ਸਤਿਗੁਰਾਂ ਦੀ ਪਾਵਨ ਹਜ਼ੂਰੀ ਦੇ ਅੰਦਰ ਅੰਮ੍ਰਿਤ ਵੇਲੇ ਤੋਂ ਲੈ ਕੇ ਤਨ ਮਨ ਧਨ ਕਰਕੇ ਹਾਜ਼ਰੀ ਭਰ ਰਹੀ ਗੁਰੂ ਸਵਾਰੀ ਸਤ ਸੰਗਤ ਜੀ, ਬੜਭਾਗੇ ਹਾਂ ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਬੈਠ ਕੇ ਸਤਿਗੁਰਾਂ ਦੀਆਂ ਕਥਾ ਕਹਾਣੀਆਂ, ਸਤਿਗੁਰਾਂ ਦੇ ਪਵਿੱਤਰ ਉਪਦੇਸ਼, ਸਤਿਗੁਰਾਂ ਦੇ ਪਵਿੱਤਰ ਵਚਨ ਸ਼ਰਵਣ ਕਰਨ ਦਾ ਸਮਾਂ ਮਿਲਿਆ ਹੈ। ਆਸਾ ਕੀ ਵਾਰ ਦੇ ਕੀਰਤਨ ਉਪਰੰਤ ਇੱਕ ਸ਼ਬਦ ਦੀ ਹਾਜ਼ਰੀ ਭਰੀ ਹੈ। ਉਪਰੰਤ ਸਮਾਂ ਹੋਇਆ ਸਭ ਸੈ ਉੱਪਰ ਗੁਰ ਸ਼ਬਦ ਵਿਚਾਰ, ਸਭ ਤੇ ਊਤਮ ਹਰ ਕੀ ਕਥਾ ਦਾ। ਨੌਵੇਂ ਪਾਤਸ਼ਾਹ ਧੰਨ ਸ੍ਰੀ ਗੁਰੂ ਤੇਗ ਬਹਾਦਰ, ਉਹਨਾਂ ਦੇ ਅਨੰਨ ਸਿੱਖ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਪਾਤਸ਼ਾਹ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਸ਼ਤਾਬਦੀ ਨੂੰ ਸੰਬੰਧਿਤ ਇਹ ਜੋ ਉਹਨਾਂ ਦੇ ਪਵਿੱਤਰ ਵਚਨ ਨੇ 57 ਸ਼ਲੋਕਾਂ ਦੇ ਵਿੱਚੋਂ ਅੱਜ ਆਪਾਂ 35ਵੇਂ ਸ਼ਲੋਕ ਦੀ ਵਿਚਾਰ ਰਲ ਮਿਲ ਕੇ ਕਰਨੀ ਹੈ। ਸਤਿਗੁਰ ਕਿਰਪਾ ਕਰਨ। ਆਓ ਸਾਰੀ ਸੰਗਤ ਤੋਂ ਵਿਚਾਰ ਸ਼ੁਰੂ ਕਰਨ ਤੋਂ ਪਹਿਲਾਂ ਸਤਿਗੁਰਾਂ ਦੇ ਚਰਨਾਂ ਵਿੱਚ ਹਾਜ਼ਰੀ ਲਵਾਈਏ, ਰੌਲੇ ਰੱਪੇ ਤੋਂ ਸੰਕੋਚ ਕਰੀਏ, ਸੁਰਤੀਆਂ ਬਿਰਤੀਆਂ ਨੂੰ ਇਕਾਗਰ ਕਰਦੇ ਹੋਏ ਪ੍ਰੇਮ ਸਤਿਕਾਰ ਦੇ ਨਾਲ ਦੋਵੇਂ ਹੱਥ ਜੋੜ ਕੇ ਬੁਲਾਓ ਫਤਿਹ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਾਤਸ਼ਾਹ ਜੀ ਅੱਜ ਦੇ ਸ਼ਲੋਕ ਵਿੱਚ ਸਾਨੂੰ ਸਮਝਾ ਰਹੇ ਨੇ, ਆਖਦੇ ਨੇ ਬਾਲ ਜਵਾਨੀ ਅਰ ਬਿਰਧ ਫੁਨ, ਤੀਨ ਅਵਸਥਾ ਜਾਨ, ਕਹੋ ਨਾਨਕ ਹਰ ਭਜ ਬਿਨ, ਕਹੋ ਨਾਨਕ ਹਰ ਭਜਨ ਬਿਨ ਬਿਰਥਾ ਸਭ ਹੀ ਮਾਨ।
ਮਾਨ।
ਮਾਨ ਦਾ ਭਾਵ ਇੱਥੇ ਮਾਨ ਹੰਕਾਰ ਨਹੀਂ ਹੈ, ਮਨ। ਜੋ ਗੱਲ ਮੈਂ ਕਹਿ ਰਿਹਾ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਕਹਿੰਦੇ ਇਹ ਮਨੁੱਖ, ਇਹ ਗੱਲ ਮੈਂ ਜਿਹੜੀ ਤੈਨੂੰ ਕਹਿ ਰਿਹਾ ਨਾ ਵੀ ਤੂੰ ਹਰੀ ਦਾ ਭਜਨ ਕਰ, ਇਹਦੇ ਬਿਨਾਂ ਜਿਹੜਾ ਜਨਮ ਹੈ ਨਾ ਤੇਰਾ ਇਹ ਬਿਰਥਾ ਜਾਂਦਾ ਪਿਆ, ਇਸ ਗੱਲ ਨੂੰ ਮੰਨ ਲੈ। ਇੱਕ ਤਾਂ ਸੁਣਨਾ ਹੁੰਦਾ ਹੈ ਵੀ ਸੁਣਨ ਦੀ ਨਾ ਛੱਡਦੀ, ਵੀ ਸੁਣ ਕੇ ਚਲੋ ਕੋਈ ਗੱਲ ਨਹੀਂ, ਸੁਣਨ ਤੋਂ ਬਾਅਦ ਮੰਨਣ ਦੀ ਗੱਲ ਆ ਭਾਈ।
ਤੇ ਮੰਨਣ ਤੋਂ ਬਾਅਦ ਫਿਰ ਪ੍ਰੇਮ ਵੀ ਕਰਨਾ ਪੈਂਦਾ ਹੈ ਨਾ। ਸੁਣਿਆ, ਮੰਨਿਆ, ਮਨ ਕੀਤਾ ਭਾਉ।
ਭਾਉ।
ਇਹ ਹੈ, ਇਹ ਵਿਧੀ ਹੈ ਵੀ ਸੁਣ ਕੇ ਨਾ ਛੱਡ ਦੀ, ਇਸ ਗੱਲ ਨੂੰ ਮੰਨ ਲੈ ਵੀ ਤਿੰਨ ਅਵਸਥਾ ਤੇਰੇ ਕੋਲੇ ਹੈ: ਬਾਲ, ਬਚਪਨ, ਜਵਾਨੀ ਚੜ੍ਹਦੀ ਉਮਰ, ਔਰ ਬਿਰਧ ਹੋਣ ਅਤੇ ਬੁਢੇਪਾ, ਬਿਰਧ ਅਵਸਥਾ, ਬੁਢੇਪਾ ਕਹਿੰਦੇ ਨੇ ਜਿਹਨੂੰ ਆਪਾਂ ਕਹਿੰਦੇ ਹਾਂ ਬਿਰਧ ਅਵਸਥਾ। ਇਹ ਤਿੰਨ ਅਵਸਥਾ ਨੇ ਭਾਈ ਬੰਦੇ ਦੇ ਜੀਵਨ ਵਿੱਚ ਆਉਂਦੀਆਂ ਨੇ, ਪਰ ਇੱਕ ਗੱਲ ਧਿਆਨ ਰੱਖਿਓ, ਸਾਰਿਆਂ ਦੇ ਜੀਵਨ ਵਿੱਚ ਨਹੀਂ ਆਉਂਦੀਆਂ। ਸਾਰਿਆਂ ਦੇ ਜੀਵਨ ਵਿੱਚ ਜ਼ਰੂਰੀ ਨਹੀਂ ਵੀ ਤਿੰਨੇ ਅਵਸਥਾ ਵਿੱਚ ਦੀ ਬੰਦਾ ਲੰਘੇ ਇਹਨਾਂ 'ਚ। ਇੱਥੋਂ ਤੱਕ ਸਤਿਗੁਰਾਂ ਨੇ ਇਹ ਵਚਨ ਕਹਿ ਦਿੱਤਾ ਵੀ ਕੋਈ ਬਚਪਨ ਹੀ ਦੇਖ ਕੇ ਚਲਾ ਜਾਂਦਾ, ਕਈਆਂ ਦੇ ਇੱਕੋ ਹੀ ਅਵਸਥਾ ਹੁੰਦੀ ਹੈ ਨਾ, ਤੇ ਕਈਆਂ ਤੇ ਦੋ ਆ ਜਾਂਦੀਆਂ, ਜਵਾਨੀ ਵੀ ਦੇਖ ਜਾਂਦੇ ਆ, ਤੇ ਕਈਆਂ ਤੇ ਬੁਢੇਪਾ ਆ ਜਾਂਦਾ, ਬਿਰਧ ਅਵਸਥਾ ਵੀ ਆ ਜਾਂਦਾ, ਉਸ ਤੋਂ ਬਾਅਦ ਤਾਂ ਫਸਲ ਪੱਕ ਜਾਂਦੀ ਹੈ ਨਾ। ਇਹ ਤਿੰਨ ਅਵਸਥਾ ਹੁੰਦੀਆਂ। ਇੱਕ ਗੱਲ ਹੋਰ ਰੱਖੋ, ਕਈਆਂ ਨੂੰ ਤਾਂ ਬਚਪਨ ਵੀ ਨਹੀਂ ਦੇਖਣ ਨੂੰ ਮਿਲਦਾ, ਬਚਪਨ ਵੀ ਦੇਖਣ ਨੂੰ ਨਹੀਂ ਮਿਲਦਾ। ਆਪਾਂ ਪਹਿਲੇ ਸ਼ਬਦ ਦੀ ਵਿਚਾਰ ਕੀਤੀ ਸੀ ਨਾ ਪਿਛਲੇ ਦੀਵਾਨਾਂ 'ਚ ਵੀ ਕਈ ਜਨਮ ਗਰਭ ਹਿਰ ਖਿਰਿਆ, ਗਰਭ ਦੇ ਵਿੱਚ ਹੀ ਖਰ ਜਾਂਦੇ ਆ ਭਾਈ, ਹੁਕਮ ਹੀ ਨਹੀਂ ਹੁੰਦਾ ਬਾਹਰ ਸੰਸਾਰ ਦੇਖਣ ਦਾ, ਬਚਪਨ ਦੇਖਣ ਦਾ ਵੀ ਨਹੀਂ ਹੁਕਮ ਹੈਗਾ।
ਖਿਰਿਆ,
ਭਾਵੇਂ ਬਚਪਨ ਠੀਕ ਹੈ, ਅਸੀਂ ਬਾਹਰ ਜਦੋਂ ਬੱਚਾ ਜਨਮ ਲੈਂਦਾ ਉਦੋਂ ਤੋਂ ਸ਼ੁਰੂ ਕਰਦੇ ਹਾਂ, ਪਰ ਜਦੋਂ ਪਰਮਾਤਮਾ ਜੋਤ ਰੱਖ ਦਿੰਦਾ ਨਾ, ਸਾਡਾ ਜਿਹੜਾ ਜੀਵਨ ਦਾ ਸਮਾਂ ਘਟਣਾ ਉਹਦੇ ਤੋਂ ਸ਼ੁਰੂ ਹੋ ਜਾਂਦਾ ਹੁੰਦਾ। ਇੱਕ ਗੱਲ ਹੋਰ ਰੱਖਿਓ, ਬੱਚਾ ਵੱਡਾ ਨਹੀਂ ਹੁੰਦਾ ਹੁੰਦਾ। ਇਹ ਸਾਡੀ ਇੱਕ ਗਲਤ ਫਹਿਮੀ ਹੈ ਵੀ ਮੇਰਾ ਬੱਚਾ ਵੱਡਾ ਹੋ ਗਿਆ। ਨਹੀਂ ਨਹੀਂ, ਉਹ ਇੱਕ ਸਾਲ ਰੋਜ਼ਾਨਾ ਆਏ ਵਾਰ ਘੱਟ ਜਾਂਦਾ, ਇੱਕ ਦਿਨ ਘੱਟ ਜਾਂਦਾ ਨਾ, ਦਿਨ ਤੋਂ ਬਾਅਦ ਹਫ਼ਤਾ ਲਾ ਲਓ, ਮਹੀਨਾ ਲਾ ਲਓ, ਸਾਲ ਲਾ ਲਓ, ਇਸੇ ਤਰ੍ਹਾਂ ਬੰਦੇ ਦੀ ਜਿਹੜੀ ਉਮਰ ਹੈ ਘਟਦੀ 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 ਬੁਢੇਪੇ ਵੱਲ ਲੈ ਜਾਂਦੀ ਹੈ। ਔਦ ਘਟੈ ਦਿਨ ਸਰੈ ਨਾਰੇ, ਦਿਨ ਰਾਤ ਕਰਕੇ ਘਟਦੀ ਹੈ, ਦਿਨ ਤੇ ਪਹਿਰ, ਪਹਿਰ ਤੇ ਘੜੀਆਂ, ਆਬ ਘਟੈ ਤਨ ਛੀਜੈ।
ਛੀਜੈ।
ਇਹ ਇਕੱਲੇ ਉਮਰ ਹੀ ਨਹੀਂ ਘਟਦੀ, ਇਹਦੇ ਨਾਲ ਜਿਹੜਾ ਸਰੀਰ ਵੀ ਕਮਜ਼ੋਰ ਪੈ ਜਾਂਦਾ ਹੈ, ਸਰੀਰ ਦੇ ਵੀ ਗਿਆਨ ਇੰਦਰੇ ਕਰਮ ਇੰਦਰੇ ਕਮਜ਼ੋਰ ਹੋ ਜਾਂਦੇ ਆ ਭਾਈ। ਤਨ ਕਹਿ ਲਓ, ਮਨ ਕਹਿ ਲਓ ਇਹਨੂੰ ਵੀ ਤਨ ਕਮਜ਼ੋਰ ਹੋ ਗਿਆ, ਮਨ, ਤਨ ਕਮਜ਼ੋਰ ਦਾ ਭਾਵ ਗਿਆਨ ਕਰਮ ਇੰਦਰੇ, ਮਨ। ਸੋ ਇਹ ਸਤਿਗੁਰ ਕਹਿੰਦੇ ਇਹ ਤਿੰਨ ਅਵਸਥਾ ਨੇ ਜਿਹੜੀਆਂ ਭਾਈ, ਇਹ ਇਹਨਾਂ ਦੇ ਵਿੱਚ ਕੁਝ ਕਰ।
ਤੇ ਇੱਕ ਸਤਿਗੁਰਾਂ ਦਾ ਹੋਰ ਬਚਨ ਆਉਂਦਾ, ਪਹਿਰਿਆਂ ਦੇ ਸਿਰਲੇਖ ਹੇਠ ਬਾਣੀ ਹੈ, ਗੁਰੂ ਨਾਨਕ ਪਾਤਸ਼ਾਹ ਜੀ ਦੀ ਵੀ ਬਾਣੀ ਆਉਂਦੀ ਹੈ। ਚੌਥੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਉਹਨਾਂ ਦੀ ਵੀ ਇਹ ਬਾਣੀ ਹੈ ਪਹਿਰੇ ਦੇ ਸਿਰਲੇਖ ਹੇਠ, ਤੇ ਪੰਚਮ ਪਾਤਸ਼ਾਹ ਦੀ ਵੀ ਬਾਣੀ ਹੈ ਪਹਿਰੇ ਸਿਰਲੇਖ ਹੇਠ। ਉੱਥੇ ਚਾਰ ਅਵਸਥਾ ਆਉਂਦੀਆਂ। ਇੱਕ ਅੰਦਰ ਦੀ ਅਵਸਥਾ ਦੱਸੀ ਹੈ ਜਿਹੜੀ ਆਪਾਂ ਕਹਿੰਦੇ ਹਾਂ ਕਈ ਜਨਮ ਗਰਭ ਹਿਰ ਖਰਿਆ, ਉਹ ਅੰਦਰ ਦੀ ਅਵਸਥਾ ਵੀ ਹੈ ਇੱਕ। ਉਹ ਕਿੰਨਾ ਟਾਈਮ ਹੈ ਦੇਖੋ, ਕਿ 9 ਮਹੀਨੇ, 8 ਮਹੀਨੇ, 10 ਮਹੀਨੇ ਵੀ ਹੋ ਜਾਂਦੇ ਹਨ। ਉਹ ਬਾਕੀ ਉਹ ਹੁਕਮ ਹੈ ਉਹਦਾ, ਇਹ ਤਾਂ ਦੇਖੋ ਖੇਡ ਉਹਦੀ ਹੈ। ਇੱਕ ਉਹ ਅਵਸਥਾ, ਉਹ ਤਾਂ ਅਵਸਥਾ ਵੈਸੀ ਨਿਕਲ ਜਾਂਦੀ ਹੈ। ਦੇਖੋ ਜ਼ਿੰਦਗੀ ਦੇ ਚਾਰ ਪੜਾਅ ਨੇ ਜਿਹੜੇ ਪਹਿਰੇ ਆਪਾਂ ਨੂੰ ਪਹਿਰਿਆਂ ਦੇ ਸਿਰਲੇਖ ਹੇਠ ਬਾਣੀ ਹੈ ਨਾ, ਜਿਵੇਂ ਸੰਗਰਾਂਦ 12 ਮਾਹਾਂ ਦੇ ਸਿਰਲੇਖ ਹੇਠ ਬਾਣੀ ਹੈ, ਮਹੀਨੇ ਬਾਅਦ ਆਪਾਂ ਆਉਂਦੇ ਹਾਂ, ਥਿੱਤਾਂ ਦੇ ਸਿਰਲੇਖ ਹੇਠ ਬਾਣੀ ਹੈ, ਦਿਨ ਰੈਣ ਦੇ ਸਿਰਲੇਖ ਹੇਠ ਬਾਣੀ ਹੈ, ਦਿਨਾਂ ਦੇ ਹੇਠ ਹਨਾ ਸਿਰਲੇਖ ਹੇਠ ਬਾਣੀ। ਇਸੇ ਤਰ੍ਹਾਂ ਇਹ ਚਾਰ ਪਹਿਰ ਨੇ ਜਿਹੜੇ ਇਹ ਜ਼ਿੰਦਗੀ ਦੇ ਚਾਰ ਪੜਾਅ ਨੇ, ਚਾਰ ਅਵਸਥਾਵਾਂ ਹੀ ਲਿਖੀਆਂ, ਧਿਆਨ ਰੱਖੋ। ਜਿਸ ਤਰ੍ਹਾਂ ਇੱਥੇ ਤਿੰਨ ਅਵਸਥਾ ਦੱਸੀਆਂ ਨਾ, ਉੱਥੇ ਜਿਹੜੀ ਚੌਥੀ ਅਵਸਥਾ ਹੈ ਉਹ ਅੰਦਰ ਦੀ ਅਵਸਥਾ, ਜਦੋਂ ਪਾਸ ਕਹਿੰਦੇ ਬੱਚਾ ਮਾਂ ਦੇ ਗਰਭ ਵਿੱਚ ਹੁੰਦਾ ਹੈ, ਗਰਭ ਵਿੱਚ ਹੁੰਦਾ ਹੈ। ਸੋ ਉਹ ਅਵਸਥਾ ਕਿਹੜੀ ਹੈ, ਉਹਨੂੰ ਸਤਿਗੁਰਾਂ ਨੇ ਕੀ ਕਿਹਾ? ਪਹਿਲਾ ਪਹਿਰਾ ਰੈਣ ਕੈ ਵਣਜਾਰਿਆ ਮਿੱਤਰਾ ਹੁਕਮ ਪਿਆ ਗਰਭਾਸ। ਗਰਭ ਦੇ ਵਿੱਚ ਹੈ, ਉੱਥੇ ਵਸ ਹੈ। ਉਰਦ ਤਪ ਅੰਤਰ ਕਰੇ ਵਣਜਾਰਿਆ ਮਿੱਤਰਾ ਖਸਮ ਸੇਤੀ ਅਰਦਾਸ, ਖਸਮ ਸੇਤੀ ਅਰਦਾਸ ਵਖਾਣੈ ਉਰਦ ਧਿਆਨ ਲਿਵ ਲਾਗਾ। ਨਾ ਮਰਜਾਦ ਆਇਆ ਕਲ ਭੀਤਰ ਬਹੁੜ ਜਾਸੀ ਨਾਂਗਾ, ਜੈਸੀ ਕਲਮ ਬੁੜੀ ਹੈ ਮਸਤਕ ਤੈਸੀ ਜੀਅੜੇ ਪਾਸ। ਕਹੋ ਨਾਨਕ ਪਹਿਲੇ ਪਹਿਰੈ ਪ੍ਰਾਨੀ ਹੁਕਮ ਪਿਆ ਗਰਭਾਸ।
ਗਰਵਾਸ।
ਹੁਕਮ ਹੋ ਗਿਆ, ਤੈਨੂੰ ਮਾਂ ਦੇ ਪੇਟ ਵਿੱਚ ਆ ਗਿਆ। ਹੁਕਮ ਨਾਲ ਹੀ ਆਉਂਦਾ ਨਾ ਬੰਦਾ, ਤੇ ਜਦੋਂ ਹੁਕਮ ਆਉਂਦਾ ਉਦੋਂ ਹੀ ਜਾਂਦਾ। ਖੇਡ ਸਾਰੀ ਕਾਹਦੀ ਹੈ? ਹੁਕਮ ਦੀ ਹੈ। ਤੇ ਹੁਕਮ ਨਹੀਂ ਮੰਨਣਾ ਅਸੀਂ ਬਸ। ਜਿਹੜਾ ਹੁਕਮ ਨੂੰ ਮੰਨਦਾ ਉਹ ਸੁਖੀ ਹੈ, ਜਿਹੜਾ ਹੁਕਮ ਨੂੰ ਨਹੀਂ ਮੰਨਦਾ ਭਾਈ ਉਹ ਦੁਖੀ ਹੈ। ਹੁਕਮ ਕਿਹਦਾ? ਇੱਕੋ ਹੀ ਪਰਮਾਤਮਾ ਦਾ ਹੁਕਮ ਹੈ, ਹੋਰ ਕਿਸੇ ਦਾ ਕੀ ਮੰਨਣਾ। ਉਦਾਹਰਨ ਦੇ ਤੌਰ ਤੇ ਲਾ ਲਓ, ਜਿਹੜੇ ਬੱਚੇ, ਜਿਹੜਾ ਪਰਿਵਾਰ ਆਪਣੇ ਮੁਖੀ ਦਾ ਹੁਕਮ ਨਹੀਂ ਮੰਨਦਾ, ਪਰਿਵਾਰ ਦੇ ਵਿੱਚ ਮੁਖੀ ਹੁੰਦਾ ਕੋਈ, ਹੈ ਨਾ, ਮਾਤਾ ਪਿਤਾ ਹੀ ਹੁੰਦੇ ਨੇ ਮੁਖੀ। ਚਲੋ ਕਈ ਵਾਰ ਮਾਤਾ ਪਿਤਾ ਚਲੇ ਜਾਂਦੇ ਆ, ਕੋਈ ਵੱਡਾ ਕੋਈ ਧੀ ਪੁੱਤਰ ਬਣ ਜਾਂਦਾ ਹੈ। ਪਹਿਲਾਂ ਹੁੰਦੇ ਸੀ ਇੱਕ ਇੱਕ ਮੁਖੀ ਹੁੰਦਾ ਸੀ, ਹੁਣ ਤਾਂ ਸਾਰੇ ਮੁਖੀ ਨੇ। ਤਾਈਓ ਅੱਜ ਫਿਰ ਲੜਾਈ ਝਗੜੇ ਵੀ ਬਹੁਤੇ ਨੇ ਨਾ। ਜੇ ਇੱਕ ਹੋਵੇ ਲੜਾਈ ਝਗੜੇ ਕਿਉਂ ਹੋਣ? ਜੇ ਇੱਕ ਨਾਲ ਜੁੜੇ ਹੋਈਏ ਅਸੀਂ ਵੀ, ਸਾਡੇ ਵੀ ਬਹੁਤ ਦਾਤੇ ਬਣੇ ਹੋਏ ਆ ਨਾ, ਅਸੀਂ ਤਾਈਓ ਦੁਖੀ ਆ, ਉਲਝੇ ਪਏ ਆ ਵੀ ਪਤਾ ਨਹੀਂ ਉਹ ਦਾਤਾ ਵੱਡਾ ਹੈ, ਪਤਾ ਨਹੀਂ ਉਹ ਦਾਤਾ ਵੱਡਾ, ਪਤਾ ਨਹੀਂ ਫਲਾਨੇ ਧਰਮ ਦਾ ਦਾਤਾ ਵੱਡਾ। ਦਾਤਾ ਤਾਂ ਇੱਕੋ ਹੀ ਹੈ, ਸਭਨਾ ਜੀਆਂ ਕਾ ਇੱਕ ਦਾਤਾ, ਦੱਦਾ ਦਾਤਾ ਇੱਕ ਹੈ, ਸਭ ਕੋ ਦੇਵਨ।
ਇੱਕ ਦਾਤਾ ਏਕ ਹੈ,
ਇੱਥੇ ਸਭ ਕੋ ਦੇਵਨ ਦਾ ਭਾਵ ਸਾਰੇ ਜਿੰਨੇ ਜੀ ਪੈਦਾ ਕੀਤੇ ਨੇ ਚਾਰ ਸ਼੍ਰੇਣੀਆਂ ਰਾਹੀਂ, ਸਾਰਿਆਂ ਨੂੰ ਦਾਤਾਂ ਦੇਣ ਵਾਲਾ ਇੱਕੋ ਹੀ ਹੈ ਬਸ।
ਹਾਰ।
ਇੱਕੋ ਹੀ ਹੈ। ਫਿਰ ਉਹ ਪੁੱਛ ਕੇ ਦਾਤਾਂ ਨਹੀਂ ਦਿੰਦਾ ਵੀ ਇਹਨੂੰ ਦੇਵਾਂ ਜਾਂ ਇਹਨੂੰ ਦੇਵਾਂ, ਇਹਨੂੰ ਨਾ ਦੇਵਾਂ, ਆਹ ਬੰਦਾ ਇਹੋ ਜਿਹਾ, ਨਹੀਂ ਨਹੀਂ, ਇਹ ਤਾਂ ਸਾਡੀ ਸੋਚ ਹੈ। ਉਹ ਪੁੱਛ ਕੇ ਨਹੀਂ ਦਿੰਦਾ। ਵੱਡੀ ਵਡਿਆਈ ਜਾਂ ਪੁੱਛਣਾ ਦਾਤ। ਜਦੋਂ ਦਾਤ ਦਿੰਦਾ ਪੁੱਛ ਕੇ ਨਹੀਂ ਕਿਸੇ ਤੋਂ ਦਿੰਦਾ, ਉਹ ਆਪਣਾ ਆਪ ਹੀ ਚੁੱਕਦਾ ਧਿਆਨ। ਆਪੇ ਸਾਹਿਬ ਆਪ ਵਜ਼ੀਰ, ਆਪ ਹੀ ਵਜ਼ੀਰ ਹੈ ਉਹ, ਆਪ ਹੀ ਸਾਹਿਬ ਹੈ, ਮਾਲਕ ਵੀ ਆਪ ਹੀ ਹੈ, ਮੰਤਰੀ ਵੀ ਆਪ ਹੀ ਹੈ। ਦੇ ਉਹ ਇੱਥੇ ਮੰਤਰੀ ਕੀ ਵਜ਼ੀਰ ਬਣਾਉਂਦੇ ਆ, ਅੱਗੇ ਅੱਗੇ ਭਾਗ ਵੰਡ ਦਿੰਦੇ ਨਾ, ਹਨਾ, ਡਿਪਾਰਟਮੈਂਟ ਕਹਿ ਲਓ, ਹਨਾ। ਉਹ ਵਜ਼ੀਰ ਅੱਡੋ ਅੱਡ ਵਿਭਾਗਾਂ ਦੇ ਵਿੱਚ ਜਾਂਦੇ ਆ, ਉਹਨਾਂ ਦੀ ਸੰਭਾਲ ਕਰਦੇ ਆ, ਆ ਕੇ ਫਿਰ ਮੰਤਰੀ ਨੂੰ ਦੱਸਦੇ ਆ, ਮੇਨ ਨੂੰ, ਮੁੱਖ ਮੰਤਰੀ ਕਹਿ ਲਓ ਜਿਹਨੂੰ ਚੀਫ ਮਿਨਿਸਟਰ ਕਹਿ ਦਿੰਦੇ ਆ। ਇੱਥੇ ਤਾਂ ਆਪ ਹੀ ਚੀਫ ਮਿਨਿਸਟਰ ਹੈ, ਆਪ ਹੀ ਮੰਤਰੀ ਹੈ, ਕਿਸੇ ਦੀ ਉਹ ਦੇਖਦਾ ਨਹੀਂ, ਧਿਆਨ ਰੱਖੋ, ਹਨਾ। ਇਸ ਕਰਕੇ ਪੁੱਛਦਾ ਨਹੀਂ ਹੈ, ਕਿਸੇ ਤੋਂ ਨਹੀਂ ਪੁੱਛਦਾ। ਵੱਡੀ ਵਡਿਆਈ, ਇਹ ਵਡਿਆਈ ਹੈ ਉਹਦੀ ਪਰਮਾਤਮਾ ਦੀ ਉਹਦੇ। ਸੋ ਇਹ ਤਿੰਨ ਅਵਸਥਾ ਨੇ ਭਾਈ। ਪਹਿਲੀ ਤਾਂ ਅੰਦਰ ਹੀ ਲੰਘ ਜਾਂਦੀ ਹੈ ਤੇ ਉਦੋਂ ਬਾਅਦ ਫਿਰ ਦੂਜੀ ਆਉਂਦੀ ਹੈ, ਉਹ ਬਚਪਨ ਦੀ ਹੁੰਦੀ ਹੈ। ਹੁਣ ਬਚਪਨ ਵਿੱਚ ਹੀ ਸਭ ਕੁਝ ਕਰਨਾ ਹੁੰਦਾ ਹੈ। ਜਿਹਨੇ ਬਚਪਨ ਸਾਂਭ ਲਿਆ ਉਹਦੀ ਜਵਾਨੀ ਸਾਂਭ ਗਈ, ਜਿਹਨੇ ਜਵਾਨੀ ਸਾਂਭ ਲਈ ਉਹਦਾ ਬੁਢੇਪਾ ਨਹੀਂ ਰੁਲਦਾ। ਸਮਝ ਗਏ ਨਾ? ਜਿਹੜਾ ਪੌਦਾ ਥੋੜ੍ਹਾ ਜਿਹਾ ਆਪਾਂ ਪਨੀਰੀ ਬੀਜੀ ਹੈ ਨਾ, ਜਿਹੜੀ ਲਾਇਆ, ਜੇ ਉਹਦੀ ਸੰਭਾਲ ਚੰਗੀ ਤਰ੍ਹਾਂ ਕੀਤੀ ਜਾਵੇ ਨਾ, ਫਿਰ ਉਹ ਵਧੀਆ ਵੱਧਦਾ ਫੁੱਲਦਾ ਹੈ, ਵੱਧਦਾ ਫੁੱਲਦਾ, ਫਿਰ ਵਧੀਆ ਵੱਧਦਾ ਫੁੱਲਦਾ ਤੇ ਉਹਨੂੰ ਫਲ ਵੀ ਵਧੀਆ ਲੱਗਦਾ। ਜਦੋਂ ਫਲ ਵਧੀਆ ਲੱਗਦਾ ਫਿਰ ਫੁੱਲ ਵਧੀਆ ਲੱਗਦਾ ਤੇ ਫਲ ਫਿਰ ਵਧੀਆ ਲੱਗਦਾ। ਭਾਵ ਜਿਹਦਾ ਬਚਪਨ ਵਧੀਆ ਲੰਘ ਗਿਆ ਉਹਦਾ ਫੁੱਲ ਜਵਾਨੀ ਵੀ ਵਧੀਆ ਖਿੜਦਾ ਨਾ। ਜਦੋਂ ਉਹ ਫੁੱਲ ਖਿੜਦਾ ਫਿਰ ਉਹਨੂੰ ਫਲ ਬੁਢੇਪੇ ਦੇ ਵਿੱਚ, ਫਿਰ ਬੰਦਾ ਸੁਖੀ ਰਹਿੰਦਾ ਹੈ ਬੁਢੇਪੇ ਵਿੱਚ। ਤੇ ਜਿਨ੍ਹਾਂ ਨੇ ਭਾਈ ਬਚਪਨ ਨਹੀਂ ਸਾਂਭਿਆ, ਜਵਾਨੀ ਨਹੀਂ ਸਾਂਭੀ, ਤਰਨਾਪੋ ਇਉਂ ਹੀ ਗਇਓ। ਤਰਨਾਪੋ ਭਾਵ ਜਵਾਨੀ, ਵੈਸੇ ਤਾਂ ਬਚਪਨ ਹੀ ਚਲਾ ਜਾਂਦਾ। ਇਹ ਨਾ ਕਿਹਾ ਕਰੋ ਬਚਪਨ 'ਚ ਬੱਚਾ ਭਾਈ, ਇਹਨੇ ਹਲੇ ਖੇਡਣ ਖਾਣ ਪੀਣ ਦਾ ਸਮਾਂ ਨਹੀਂ। ਨਹੀਂ, ਬਚਪਨ ਦੇ ਵਿੱਚ ਸਾਡੇ ਤਾਂ ਗੁਰੂ ਵੀ ਬਣੇ ਨੇ। ਧੰਨ ਸ੍ਰੀ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਬਚਪਨ ਹੀ ਸੀ ਨਾ। ਬਚਪਨ ਦੇ ਵਿੱਚ ਸ਼ਹੀਦੀਆਂ ਵੀ ਹੋਈਆਂ, ਇਹ ਸਿੱਖ ਇਤਿਹਾਸ ਇਹੋ ਜਿਹਾ। ਛੋਟੇ ਸਾਹਿਬਜ਼ਾਦੇ ਲਾ ਲਓ, ਛੋਟਾ ਜਿਹਾ ਬੱਚਾ ਅਜੈ ਬਾਬਾ ਬੰਦਾ ਸਿੰਘ ਬਹਾਦਰ ਦਾ ਸੁਪੁੱਤਰ, ਜਿਹਦਾ ਕਲੇਜਾ ਕੱਢ ਕੇ ਬੰਦਾ ਸਿੰਘ ਬਹਾਦਰ ਦੇ ਮੂੰਹ 'ਚ ਪਾਇਆ, ਸ਼ਹੀਦੀ ਪਾ ਗਿਆ ਛੋਟਾ ਜੀ, ਦੇਖੋ ਹਨਾ। ਛੋਟੇ ਸਾਹਿਬਜ਼ਾਦੇ 5-7 ਸਾਲ 9 ਸਾਲ ਦੀ ਉਮਰ ਕਿੰਨੀ ਕੁ ਹੁੰਦੀ ਹੈ, ਬਚਪਨ ਹੀ ਹੁੰਦੇ ਆ। ਬਾਣੀ ਨੇ 12 ਸਾਲ ਤੱਕ ਬਚਪਨ ਮੰਨਿਆ, 12 ਵਰਸ ਬਾਲਪਨ ਬੀਤੇ, 10 ਸਾਲ ਵੀ ਕਹਿ, 10-12 ਸਾਲ ਦਾ ਬਚਪਨ ਬਾਣੀ 'ਚ। ਤੇ 20 ਵਰਸ ਕਸ ਤਪ ਨਾ ਕੀਓ, 30 ਵਰਸ ਕਸ ਦੇਵ ਨਾ ਪੂਜਾ, ਫਿਰ ਪਛਤਾਨਾ ਬਿਰਧ ਪਿਆ।
ਬਿਰਧ ਭਏ।
ਹੁਣ ਬਚਪਨ ਵੀ ਲੰਘਾਤਾ, ਜਵਾਨੀ ਵੀ ਲੰਘਾਤੀ, 20 ਸਾਲ ਦਾ ਹੋ ਗਿਆ, 32 ਸਾਲ ਦਾ, ਹਨਾ। 12 ਉਹ ਪਲੱਸ 20 32 ਜਵਾਨੀ ਆ ਗਈ ਨਾ, ਕੁਝ ਨਹੀਂ ਫੇਰ ਕੀਤਾ।
30 ਸਾਲ, 30 ਵਰਸ ਕਸ ਦੇਵ ਨਾ ਪੂਜਾ। ਕੋਈ ਧਰਮ ਦੀ ਗੱਲ ਨਹੀਂ, ਕੋਈ ਰੱਬ ਦੀ ਗੱਲ ਨਹੀਂ, ਕੋਈ ਸਮਾਜ ਦੇ ਵਿੱਚ ਚੰਗੇ ਕਰਮ ਕਰਨ ਦੀ ਗੱਲ ਨਹੀਂ ਹੈ ਵੀ ਕਿਸੇ ਨੂੰ ਸਿੱਧੇ ਰਾਹ ਪਾਇਆ ਹੋਵੇ, ਕਿਸੇ ਤੇ ਕੋਈ ਉਪਕਾਰ ਕੀਤਾ ਹੋਵੇ, ਹੈ ਨਾ। ਲੰਘ ਗਈ ਐਵੇਂ ਕਿੰਨੇ ਹੋ ਗਏ? 12, 20, 32 ਉੱਪਰ ਟੱਪ ਗਈ, 30 ਲਾ ਲਓ ਉਹਦੇ 'ਚ 62 ਹੋ ਗਈ ਤੇ 60 ਕੇ ਬੁਢੇਪਾ ਆਵੈ। 60 ਸਾਲ ਦੀ ਉਮਰ 'ਚ ਤਾਂ ਫਿਰ ਬੁਢੇਪਾ ਆਵੈ, ਫਿਰ ਪਛਤਾਨਾ ਬਿਰਧ ਭਇਓ, ਫਿਰ ਪਛਤਾਨਾ ਬਿਰਧ ਭਇਓ।
ਬਿਰਧ ਭਏ
ਜਦੋਂ ਪਛਤਾ, ਫਿਰ ਪਛਤਾਉਂਦਾ ਬੰਦਾ ਹੁਣ ਬੁਢੇਪੇ ਵਿੱਚ ਨਾ ਕੋਈ ਸੁਣਦਾ ਕਿਉਂ ਨਹੀਂ? ਕਿਉਂਕਿ ਕੁਝ ਕਰੇ ਹੀ ਨਹੀਂ ਭਾਈ, ਕਰੇ ਹੀ ਨਹੀਂ ਕੁਝ, ਜ਼ਿੰਦਗੀ ਵਿੱਚ ਕੁਝ ਨਹੀਂ ਕਰਿਆ, ਨਾ ਧਰਮ ਵਾਲੇ ਪਾਸੇ ਨਾ ਸਮਾਜ ਵਾਲੇ ਪਾਸੇ, ਆਪਣੀ ਖਾਤਰ ਵੀ ਨਹੀਂ ਕਈਆਂ ਨੇ ਤਾਂ ਕੀਤਾ। ਹੋਰ ਦੱਸੋ, ਆਪਣੀ ਖਾਤਰ ਤਾਂ ਕਰਦੇ ਆ ਸਾਰੇ ਨਾ। ਚਲੋ ਕਾਰ ਤਾਂ ਸਾਰਿਆਂ ਨੇ ਕਰਨੀ ਹੁੰਦੀ ਹੈ, ਕਈਆਂ ਨੇ ਕਾਰ ਵੀ ਨਹੀਂ ਕੀਤੀ ਹੁੰਦੀ ਤੇ ਕਈਆਂ ਨੇ ਉਪਕਾਰ ਵੀ ਨਹੀਂ ਕੀਤਾ ਹੁੰਦਾ, ਤੇ ਪਰਉਪਕਾਰ ਤਾਂ ਫਿਰ ਤੀਜੀ ਅਵਸਥਾ ਹੈ ਭਾਈ, ਉਹ ਤਾਂ ਬਹੁਤ ਵੱਡੀ ਅਵਸਥਾ ਹੈ। ਕਾਰ ਤਾਂ ਸਾਰੀ ਕਰਦੇ ਆ, ਉਪਕਾਰ ਕਰਿਆ ਕਰੀਏ, ਆਪ ਦਾ ਵੀ ਸਵਾਰਿਆ ਕਰੀਏ, ਦੂਜਿਆਂ ਦਾ ਵੀ ਸਵਾਰਿਆ ਕਰੀਏ, ਇਹ ਅਵਸਥਾ ਵਧੀਆ। ਪਰਉਪਕਾਰ ਤਾਂ ਫਿਰ ਭਾਈ ਉਹ ਹੈ, ਪੰਥ ਵਸੈ ਮੈਂ ਉਜੜਾਂ, ਇਹ ਪਰਉਪਕਾਰ ਹੈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਕੀਤਾ, ਸਾਰਾ ਪਰਿਵਾਰ ਵਾਰ ਦਿੱਤਾ, ਸਾਰਾ ਸਰਬੰਸ ਵਾਰ ਦਿੱਤਾ, ਪਰਉਪਕਾਰ ਹੈ। ਤੇ ਅਸੀਂ ਆ ਬੈਠੇ ਹਾਂ, ਆਨੰਦ ਲੈਂਦੇ ਪਏ ਹਾਂ, ਕਿਹਦੀ ਖਾਤਰ? ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁੱਤ।
ਸੁਤ ਚਾਰ
ਸਾਡੇ ਬੰਨੀ ਹੱਥ ਕਰਕੇ ਅਸੀਂ ਉਹਨਾਂ ਦੀ ਔਲਾਦ ਹੀ ਹਾਂ, ਸਾਡੇ ਵਡੇਰਿਆਂ ਵਾਲੀ ਤਾਂ ਹੱਥ ਕੀਤਾ ਸੀ ਨਾ, ਕੰਧਾਂ ਵੱਲ ਹੱਥ ਨਹੀਂ ਕੀਤਾ ਸੀ ਪਾਤਸ਼ਾਹ ਜੀ ਨੇ ਜਾਂ ਹੋਰਾਂ ਵੱਲ, ਸਾਡੇ ਵੱਲ ਹੀ ਕੀਤਾ ਵੀ ਸਾਡੀ ਖਾਤਰ ਚਾਰ ਵਾਰ ਤੇ ਸਰਬੰਸ ਵਾਰ ਦਿੱਤਾ, ਪਰਉਪਕਾਰ ਕਰ ਦਿੱਤਾ। ਹੁਣ ਧਿਆਨ ਰੱਖੋ, ਅਸੀਂ ਪਰਉਪਕਾਰ ਤਾਂ ਕਰ ਦਿੱਤਾ ਤੇ ਅਸੀਂ ਕੀ ਕੀਤਾ ਗੁਰੂ ਦੀ ਖਾਤਰ? ਇੰਨੀ ਕਿਹਾ ਵੀ ਗੁਰੂ ਦਾ ਇੱਕੋ ਹੀ ਹੁਕਮ ਮੰਨ ਲਈਏ, ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ।
ਗ੍ਰੰਥ।
ਆਹੀ ਹੁਕਮ ਮੰਨ ਲਈਏ ਬਸ ਇੰਨਾ ਹੀ ਵੀ ਇਹਦੇ ਵਿੱਚ ਵੀ ਸਾਡਾ ਹੀ ਭਲਾ ਹੈ ਵੀ ਅਸੀਂ ਸਿੱਧੇ ਰਾਹ ਲੱਗ ਜਾਈਏ, ਅਸੀਂ ਇੱਕ ਨਾਲ ਜੁੜ ਜਾਈਏ, ਦੁਬਿਧਾ 'ਚ ਨਾ ਪਈਏ, ਥਾਂ ਥਾਂ ਨੇ ਨਾ ਭਟਕੀਏ, ਥਾਂ ਥਾਂ ਤੇ ਨਾ ਜਾਈਏ। ਮੜੀਆਂ ਮਸਵਾਨੀਆਂ ਦੇ ਵਿੱਚ ਕੀ ਰੱਖਿਆ? ਕੁਝ ਵੀ ਨਹੀਂ ਰੱਖਿਆ, ਕੁਝ ਵੀ ਨਹੀਂ ਰੱਖਿਆ। ਇਹਨਾਂ 'ਚ ਪੂਜਣ 'ਚ ਕੀ ਮਿਲਣਾ? ਕੁਝ ਵੀ ਨਹੀਂ। ਪਾਤਸ਼ਾਹ ਜੀ ਦਾ ਵਚਨ ਸੁਣੋ, ਦੁਬਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ, ਮੜੈ ਮਸਾਣ ਨਾ ਜਾਈ। ਭਾਈ ਕਾਹਦੇ ਵਾਸਤੇ? ਇਹ ਪੂਜਣ ਦੇ ਵਾਸਤੇ ਥੋੜ੍ਹਾ ਨੇ। ਕਈ ਕਹਿਣਗੇ ਸਾਡੇ ਤਾਂ ਵਡੇਰੇ ਪੂਜਦੇ ਸੀ, ਭਾਈ ਠੀਕ ਹੈ, ਤੇ ਉਹਨਾਂ ਨੂੰ ਗਿਆਨ ਨਹੀਂ ਸੀ, ਫਿਰ ਐਂ ਸਮਝ ਲਈਏ। ਇਹ ਨਹੀਂ ਵੀ ਅਸੀਂ ਸਿਆਣੇ ਆ, ਅਸੀਂ ਤਾਂ ਗੁਰੂ ਦੀ ਗੱਲ ਮੰਨਣੀ ਆ। ਗੁਰੂ ਤਾਂ ਸਿਆਣਾ ਨਾ, ਗੁਰੂ ਤਾਂ ਉਹਨਾਂ ਵੇਲੇ ਵੀ ਵੱਡਾ ਹੀ ਸੀਗਾ ਨਾ। ਪਿਤਾ ਕਾ ਜਨਮ ਕੇ ਜਾਣਾ ਪੂਤ, ਗੁਰੂ ਤਾਂ ਉਦੋਂ ਵੀ ਵੱਡਾ ਹੀ ਸੀਗਾ, ਪਰ ਉਦੋਂ ਗੁਰੂ ਦੀ ਗੱਲ ਨਹੀਂ ਸੁਣੀ ਭਾਈ। ਅੱਜ ਤੈਨੂੰ ਗਿਆਨ ਆ ਗਿਆ, ਅੱਜ ਤੂੰ ਛੱਡ ਦੇ ਇਹਨਾਂ ਚੀਜ਼ਾਂ ਨੂੰ, ਇਹਨਾਂ ਵਿੱਚ ਪਿਆ ਕੁਝ ਨਹੀਂ। ਫਰੀਦਾ ਜਿੰਨੀ ਕੰਮੀ ਨਾਹੀ ਗੁਣ ਤੇ ਕੰਮੜੇ ਵਿਸਾਰ। ਸੋ ਕਹਿਣ ਦਾ ਭਾਵ ਸਤਿਗੁਰ ਕਹਿੰਦੇ ਭਾਈ ਜਿਹਨੇ ਬਚਪਨ ਨਹੀਂ ਸਾਂਭਿਆ ਜਵਾਨੀ ਵਿੱਚ ਔਖਾ ਹੋ ਜਾਂਦਾ ਹੈ, ਤੇ ਅੱਜ ਜੇ ਬਚਪਨ ਨਹੀਂ ਸਾਂਭਿਆ ਤੇ ਸਾਡੀ ਜਵਾਨੀ ਕਿਵੇਂ ਰੁਲੀ ਜਾਂਦੀ ਹੈ। ਇਹਦੇ ਜ਼ਿੰਮੇਵਾਰ ਅਸੀਂ ਵੀ ਹਾਂ, ਕਿਉਂਕਿ ਫਸਲ ਸਾਡੀ ਸੀ, ਗੇੜਾ ਅਸੀਂ ਨਹੀਂ ਮਾਰਿਆ, ਸਾਂਭ ਸੰਭਾਈ ਨਹੀਂ ਕੀਤੀ ਉਹਦੀ।
ਤੇ ਫਿਰ ਕੀ ਹੈ, ਵਿਕਾਰਾਂ ਨੇ, ਧਿਆਨ ਰੱਖੋ, ਬੀਜ ਬੀਜਿਆ ਸੀ ਨਾ, ਤੇ ਜਿਹੜਾ ਬੀਜ ਫਿਰ ਧਰਤੀ 'ਚ ਨਹੀਂ ਬੀਜਿਆ ਗਿਆ, ਉੱਪਰ ਰਹਿ ਗਿਆ, ਉਹਨੂੰ ਖਾ ਜਾਂਦੇ ਆ ਕਾਂ ਵਗੈਰਾ, ਹਨਾ। ਹੁਣ ਬਿਮਾਰੀ ਇਹੋ ਜਿਹੀ ਲੱਗੀ ਅਸੀਂ ਸਾਂਭੀ ਨਹੀਂ। ਧਿਆਨ ਰੱਖੋ, ਕੁਝ ਸਾਰਾ ਦੀ ਕਸੂਰ ਹੁੰਦਾ ਹੈ। ਮੈਂ ਹੁਣ ਇੱਥੇ ਕਥਾ 'ਚ ਕੀ ਕਹਾਂ ਵੀ ਸਾਡਾ ਵੀ ਕਸੂਰ ਹੈ ਨਾ, ਜਿਹਨੇ ਫਸਲ ਬੀਜੀ ਹੈ, ਜੇ ਉਹਨੇ ਦੇਖ ਰੇਖ ਨਾ ਕੀਤੀ, ਸਮੇਂ ਸਿਰ ਪਾਣੀ ਨਾ ਲਾਇਆ, ਸਮੇਂ ਸਿਰ ਸਪਰੇਅ ਨਾ ਕੀਤੀ, ਤੇ ਫਲ ਕਿੱਥੋਂ ਮਿਲ ਜੂਗਾ? ਫਲ ਨਹੀਂ ਨਾ ਮਿਲਣਾ। ਇਸ ਕਰਕੇ ਬਚਪਨ ਜ਼ਰੂਰੀ ਹੈ ਭਾਈ ਸਾਂਭਣਾ, ਬਚਪਨ ਤੋਂ ਹੀ ਕੰਮ ਚੱਲਣਾ ਹੈ। ਪੌਦਾ ਛੋਟਾ ਜਿਹਾ ਵਧੀਆ ਵਧੀਆ ਉਹਨੂੰ ਪ੍ਰਫੁੱਲਤ ਹੋ ਜਾਵੇ ਨਾ, ਫਿਰ ਵਧੀਆ ਉਹਨੂੰ ਲੱਗਦਾ। ਪਹਿਲੇ ਪਹਿਰਾ ਫੁੱਲੜਾ, ਫਲ ਵੀ ਪੱਛਾ ਰਾਤ। ਜੇ ਫੁੱਲ ਹੀ ਨਾ ਲੱਗਿਆ ਤੇ ਫਲ ਕਿੱਥੋਂ ਬਣ ਜੂ? ਇਸ ਕਰਕੇ ਜਵਾਨੀ ਵੇਲੇ ਠੀਕ ਹੈ, ਬੱਚਾ ਥੋੜ੍ਹਾ ਜਿਹਾ ਆਪਣੇ ਆਪ 'ਚ ਸਮਝ ਹੋ ਜਾਂਦਾ ਹੈ। ਉਹ ਸਮਝ ਤਾਂ ਬਣੂਗਾ ਜੇ ਉਹਨੂੰ ਬਚਪਨ 'ਚ ਕੁਝ ਦੱਸਿਆ ਹੋਇਆ, ਬਚਪਨ ਵਿੱਚ ਕੁਝ ਸਮਝਾਇਆ ਹੋਇਆ ਬਚਪਨ ਦੇ ਵਿੱਚ। ਤੇ ਬਚਪਨ ਵੀ ਉਹਨਾਂ ਤੇ ਸੀ, ਕਿਹਨਾਂ ਤੇ? ਉਹ ਭਗਤ ਸਾਹਿਬਾਨ ਸੀਗੇ, ਠੀਕ ਹੈ, ਉਹਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਨਹੀਂ, ਪਰ ਉਹਨਾਂ ਤੋਂ ਸੇਧ ਲੈਣ ਵਾਸਤੇ ਤਾਂ ਸਾਨੂੰ ਸਤਿਗੁਰ ਕੀ ਕਹਿ ਦਿੱਤਾ? ਰਾਮ ਜਪੋ ਜੀ ਐਸੇ ਐਸੇ।
ਐਸੇ
ਕਿਸ ਤਰ੍ਹਾਂ ਐਸੇ ਐਸੇ? ਧਰੂ ਪ੍ਰਹਿਲਾਦ ਜਪਿਓ ਹਰ ਜਿਵੇਂ ਹਰੀ ਨੂੰ, ਉਸ ਪਰਮਾਤਮਾ ਨੂੰ ਜਪਿਆ ਉਹਨਾਂ ਨੇ।
ਜੈਸੇ,
ਧਿਆਨ ਰੱਖਿਓ, ਜਪਿਆ ਕਿਵੇਂ? ਦ੍ਰਿੜ ਇਰਾਦਾ। ਭਗਤ ਪ੍ਰਹਿਲਾਦ, ਪਿਓ ਕਹਿੰਦਾ ਮੈਂ ਪਰਮਾਤਮਾ ਰੱਬ ਹਾਂ, ਉਹ ਕਹਿੰਦਾ ਨਾ, ਰੱਬ ਰੱਬ ਹੈ, ਤੂੰ ਤਾਂ ਮੇਰਾ ਪਿਓ ਹੈ, ਹਨਾ? ਦੁਨੀ ਚੰਦ ਵਾਲੀ ਗੱਲ। ਸੋ ਕਹਿਣ ਦਾ ਭਾਵ ਫਿਰ ਧਰੂ ਮਤਰੇਈ ਮਾਂ ਨੇ ਗੋਦ ਵਿੱਚੋਂ ਬਾਂਹ ਫੜ ਕੇ ਬਾਹਰ ਕੱਢ ਦਿੱਤਾ। ਰਾਜਾ ਤਾਂ ਉਹਦਾ ਵੀ ਪਿਓ ਸੀਗਾ ਨਾ, ਉਹਦੀਆਂ ਦੋ ਰਾਣੀਆਂ ਸੀ, ਸਰੁਚੀ ਤੇ ਸਰੁਤੀ। ਫਿਰ ਉਹਨੇ ਬਸ ਇਹੀ ਪੁੱਛਿਆ ਵੀ ਕਾਰਨ ਕੀ ਹੁੰਦਾ ਪਿਆ। ਛੋਟੀ ਜਿਹੀ ਉਮਰ ਦੇ ਵਿੱਚ, 5 ਸਾਲ ਦੀ ਉਮਰ, ਪੰਜ ਵਰਖ ਕੋ ਧਰੂ ਬਾਰਕ ਕੋ, ਬਾਣੀ ਵਿੱਚ ਲਿਖਿਆ ਪੰਜ ਵਰਖ, ਪੰਜ ਵਰਖ ਦਾ 5-5 ਸਾਲ ਦਾ ਸੀ। ਹੁਣ ਆ ਕੇ ਆਪਣੀ ਮਾਂ ਨੂੰ ਪੁੱਛਦਾ ਵੀ ਕਾਰਨ ਕੀ ਹੈ ਵੀ ਤੂੰ ਰਾਣੀ ਐ ਕਿ ਗੋਲੀ ਐ? ਉਹ ਕਹਿੰਦੀ ਵੀ ਇਹਨੂੰ ਕੀ ਹੋ ਗਿਆ, ਛੋਟਾ ਜਿਹਾ ਬੱਚਾ, ਇਹਨੇ ਇਹੋ ਜਿਹੇ ਬੋਲ, ਇਹੋ ਜਿਹੇ ਬਚਨ ਵੀ। ਫਿਰ ਉਹਨੇ ਕੀ ਪੁੱਛਿਆ ਵੀ ਮੈਨੂੰ ਗੋਦ ਵਿੱਚੋਂ ਬਾਹਰ ਕੱਢ ਦਿੱਤਾ, ਉਹ ਵੱਖਰੀ ਗੱਲ ਆ। ਉਮੀਦ ਕਿ ਤੁਸੀਂ ਭਾਈ ਗੁਰਦਾਸ ਦੀ ਪੌੜੀ ਆਪਾਂ ਬਾਰ ਦੇ ਵਿੱਚੋਂ ਪੜ੍ਹ ਸਕਦੇ ਹਾਂ। ਧਰੂ ਹੱਸਦਾ ਘਰ ਆਇਆ, ਕਰ ਪਿਆਰ ਪਿਓ ਕੁੱਛੜ ਲੀਤਾ। ਉਹ ਮਤਰੇਈ ਨੇ ਫੜ ਕੇ ਬਾਹਰ ਕਰ ਦਿੱਤਾ, ਕਹਿੰਦੀ ਨਹੀਂ, ਇਹ ਤੇਰੇ ਵਾਸਤੇ ਗੋਦ ਨਹੀਂ ਬਣੀ, ਇਹ ਮੇਰੇ ਪੁੱਤਰ ਉੱਤਮ ਵਾਸਤੇ ਬਣੀ ਹੈ। ਉਹਦਾ ਪੁੱਤਰ ਉੱਤਮ ਸੀ, ਉਹ ਮਤਰੇਈ ਦਾ ਸੀਗਾ, ਦੂਸਰੀ ਰਾਣੀ ਦਾ। ਫਿਰ ਮਾਂ ਨੂੰ ਪੁੱਛਿਆ, ਫਿਰ ਧਿਆਨ ਰੱਖੀ, ਇਹ ਰਾਜ ਤੋਂ ਕੀ ਲੈਣਾ, ਇਹੋ ਜਿਹੇ ਰਾਜ ਲੈਣ ਵਾਸਤੇ ਕੀ ਕਰਨਾ ਪੈਂਦਾ, ਕਿਸ ਪੁੱਛਿਆ।
ਕਿਸ ਉਦਮ ਤੇ ਰਾਜ ਮਿਲੈ, ਸਤਰੂ ਤੇ ਸਭ ਹੋਵਣ ਮੀਤਾ। ਸਤਰੂ ਭਾਵ ਇਹ ਨਹੀਂ, ਉਹਨਾਂ ਨਾਲ ਇਹ ਨਹੀਂ ਕਿਹਾ ਵੀ ਆਪਾਂ ਇਹਨਾਂ ਨਾਲ ਲੜਾਂਗੇ, ਅੱਧਾ ਰਾਜ ਲਵਾਂਗੇ, ਨਹੀਂ ਨਹੀਂ। ਦੇਖੋ ਸੋਚ ਕਿੰਨੀ ਵੱਡੀ ਸੀ ਬਚਪਨ ਦੀ, ਆਪਾਂ ਗੱਲ ਕਰਦੇ ਬਚਪਨ ਵਿੱਚ ਸੋਚ ਕਿੱਡੀ ਵੱਡੀ ਉੱਚੀ ਹੈ। ਲੜਿਆ ਨਹੀਂ ਵੀ ਆਪਾਂ ਅੱਧਾ ਭਾਗ ਰਾਂਗੇ, ਹੈ ਤਾਂ ਹੱਕ ਦਾ ਅੱਧੇ ਦਾ ਸੀਗਾ ਨਾ, ਪਰ ਕਹਿੰਦੀ ਨਹੀਂ। ਤੇ ਪਰ ਉਹ ਮਾਂ ਨੇ ਕੀ ਕਰਿਆ, ਮਾਂ ਵੀ ਸਮਝਦਾਰ ਸੀ, ਉਹਨੂੰ ਰੱਬ ਵਾਲੇ ਪਾਸੇ ਲਾ ਦਿੱਤਾ। ਫਿਰ ਇਹੋ ਜਿਹੀ ਤਰੱਕੀ ਕਹੀ, ਉਹੋ ਜਿਹੇ ਰਾਜ ਪੈਰਾਂ 'ਚ ਰੋਲਣ ਲੱਗ ਗਏ, ਉਹੇ ਜਿਹੇ ਰਾਜ। ਮਗਰੋਂ ਬੋਲ ਵੀ ਮਾਰਿਆ ਰਾਜੇ ਨੇ ਵੀ ਅੱਧਾ ਰਾਜ ਕਰ ਲੈਣਾ। ਜਦੋਂ ਉਹਨੂੰ ਪਤਾ ਲੱਗ ਗਿਆ ਵੀ ਮੈਂ ਹੁਣ ਸਿਮਰਨ ਵਾਲੇ ਪਾਸੇ ਵੱਜ ਗਿਆ, ਰੱਬ ਵਾਲੇ ਪਾਸੇ ਜਾਣ ਲੱਗ ਪਿਆ, ਰੱਬ ਵਾਲੇ ਪਾਸੇ ਹਲੇ ਮੈਂ ਤੁਰਿਆ ਹੀ ਹਾਂ, ਮੈਨੂੰ ਅੱਧਾ ਰਾਜ ਮਿਲਦਾ ਪਿਆ ਹੈ, ਤੇ ਜਦੋਂ ਮੈਂ ਉਹਦੀ ਭਗਤੀ ਕਰ ਲਈ ਤੇ ਇਹੋ ਜਿਹੇ ਰਾਜ ਪਤਾ ਨਹੀਂ ਕਿੰਨੇ ਮਿਲ ਜਾਣਗੇ। ਸੋਚ ਦੇਖੋ ਬੱਚੇ ਦੀ ਸੋਚ, ਕਹਿਣ ਦਾ ਭਾਵ ਅਸੀਂ ਬਚਪਨ ਨੂੰ ਐ ਨਾ ਗਵਾਇਆ ਕਰੀਏ ਵੀ ਬੱਚਾ ਹੀ ਹੈ, ਕੋਈ ਨਹੀਂ ਖਾ ਪੀ ਲੈਣ ਦੇ, ਖੇਡ ਲੈਣ ਦੇ, ਇਹ ਨਾ ਕੰਮ ਕਰਿਆ ਕਰੀਏ। ਠੀਕ ਹੈ, ਉਹਨਾਂ ਨੇ ਖੇਡਣਾ ਵੀ ਹੈ, ਅਸੀਂ ਵੀ ਖੇਡਿਆ, ਆਪਾਂ ਸਾਰੀ ਖੇਡੇ ਹਾਂ, ਪਰ ਕਿਸੇ ਕਿੱਤੇ ਵਾਲੇ ਪਾਸੇ ਵੀ ਲਾਈਏ ਉਹਨੂੰ। ਅੱਜ ਸਮਾਂ ਹੀ ਇਹੋ ਜਿਹਾ ਮੰਗ ਕਰਦਾ। ਅੱਜ ਤਾਂ ਅਸੀਂ ਪੰਜਾਬੀ ਵੀ ਛੱਡਤੀ, ਹੋਰ ਦੱਸੋ। ਉਹ ਪੰਜਾਬੀ ਛੱਡਣ ਕਰਕੇ ਉਹਨਾਂ ਨੇ ਮਾਂ ਪਿਓ ਨੂੰ ਛੱਡ ਦਿੱਤਾ, ਆਪਣੇ ਦੇਸ਼ ਨੂੰ ਛੱਡ ਦਿੱਤਾ, ਆਪਣੇ ਰਿਸ਼ਤੇਦਾਰਾਂ ਨੂੰ ਛੱਡ ਦਿੱਤਾ। ਹੁਣ ਇਕੱਲੀ ਅੰਗਰੇਜ਼ੀ ਨੇ ਚੱਕਤਾ ਕੰਮ। ਮਾੜੀ ਗੱਲ ਨਹੀਂ ਵੀ ਭਾਸ਼ਾਵਾਂ ਹੋਰ ਵੀ ਸਿੱਖੀਏ, ਪਰ ਪੰਜਾਬੀ ਭੁੱਲ ਗਏ ਬੱਚੇ। ਹੁਣ ਜਿਹੜੇ ਬੱਚੇ ਪੰਜਾਬੀ ਭੁੱਲ ਗਏ ਉਹ ਗੁਰਮੁਖੀ ਕਿੱਥੋਂ ਸਿੱਖ ਲੈਣਗੇ, ਹੈ ਨਾ? ਠੀਕ ਆ, ਭਾਵੇਂ ਇੰਗਲਿਸ਼ ਦੇ ਵਿੱਚ ਬਾਹਰਲੇ ਦੇਸ਼ਾਂ ਵਿੱਚ ਦੇਖਿਆ ਵੀ ਇੰਗਲਿਸ਼ ਦੇ ਵਿੱਚ ਪੜ੍ਹਦੇ ਨੇ ਬੱਚੇ, ਪੰਜਾਬੀ ਵਿੱਚ ਵਧੀਆ ਪੜ੍ਹਦੇ। ਮੈਨੂੰ ਤਾਂ ਲੱਗਦਾ ਵੀ ਇੱਥੋਂ ਵੱਧ ਬੱਚੇ ਉੱਧਰ ਗੁਰਮੁਖੀ ਬਹੁਤ ਪੜ੍ਹਦੇ ਪਏ ਨੇ, ਕਿਉਂਕਿ ਉੱਦਮ ਹੈ। ਅਸੀਂ ਤਾਂ ਇੱਕੋ ਹੀ ਗੱਲ 'ਤੇ ਜ਼ੋਰ ਦਿੱਤਾ ਪਿਆ, ਵਧੀਆ ਵਧੀਆ ਸਕੂਲ ਦੇ ਵਿੱਚ ਲਾਓ, ਇੰਗਲਿਸ਼ ਵਧੀਆ ਸਿੱਖ ਜਾਵੇ, ਪੰਜਾਬੀ ਸਕਦੀ ਭੁੱਲ ਜਾਵੇ। ਸੋ ਇੰਗਲਿਸ਼ ਸਿੱਖਣਾ, ਭਾਸ਼ਾਵਾਂ ਮਾੜੀਆਂ ਨਹੀਂ, ਸਾਰੀਆਂ ਸਿੱਖਣੀਆਂ, ਪਰ ਪੰਜਾਬੀ ਮਾਂ ਨੂੰ ਨਾ ਛੱਡੋ। ਚਾਚੀਆਂ ਤਾਈਆਂ ਨਾਲ ਪਿਆਰ ਕਰੋ, ਪਰ ਮਾਂ ਨੂੰ ਨਾ ਛੱਡੋ। ਠੀਕ ਹੈ, ਚਾਚੀਆਂ ਤਾਈਆਂ ਆ, ਪਰ ਮਾਂ ਛੱਡ ਦਿੱਤੀ ਫਿਰ ਚਾਚੀਆਂ ਤਾਈਆਂ ਨੇ ਉਹੋ ਜਿਹਾ ਪਿਆਰ ਤਾਂ ਨਹੀਂ ਦੇਣਾ ਫਿਰ ਜਿਹੜਾ ਮਾਂ ਨੇ ਦੇਣਾ ਹੁੰਦਾ। ਇਸ ਕਰਕੇ ਸਾਡੀ ਪੰਜਾਬੀ ਬੋਲੀ ਮਾਂ ਹੈ, ਧਰਤੀ ਵੀ ਸਾਡੀ ਮਾਂ ਹੈ, ਹਾਂਜੀ। ਸੋ ਗੁਰੂ ਵੀ ਸਾਡੀ ਮਾਂ ਹੈ। ਇਹ ਗੁਰੂ ਸਾਨੂੰ ਬਹੁਤ ਵੱਡਾ ਕੀ ਹੈ, ਅਸ਼ੀਰਵਾਦ ਦਿੰਦੀ ਹੈ। ਪੂਤਾ ਮਾਤਾ ਕੀ ਅਸੀਸ ਨਿਮਖ ਨਾ ਬਿਸਰੋ ਤੁਮ ਕੋ ਹਰ ਹਰ ਸਦਾ ਭਜੋ। ਕਿੱਡਾ ਵੱਡਾ ਅਸ਼ੀਰਵਾਦ ਦਿੱਤਾ ਆ ਗੁਰਮਾਤਾ ਨੇ, ਗੁਰਬਾਣੀ ਮਾਤਾ ਨੇ ਸਾਨੂੰ।
ਜਗਦੀਸ਼।
ਇਹ ਵੀ ਸਾਡੀ ਮਾਤਾ ਨਾ, ਤੂੰ ਮੇਰਾ ਪਿਤਾ, ਤੂੰ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ, ਸਭਨੀ ਤਾਈਂ ਤਾਪੋ ਕਿਹਾ।
ਖਾੜਾ ਜੀ।
ਫਿਰ ਕਾਹਦਾ ਡਰ ਹੈ ਜਦੋਂ ਅਸੀਂ ਗੁਰੂ ਨੇ ਸਭ ਕੁਝ ਬਣਾ ਲਿਆ, ਭਰਾ ਵੀ ਇਹ, ਰਿਸ਼ਤੇਦਾਰ ਵੀ ਇਹ, ਮਾਤਾ ਵੀ ਇਹ, ਪਿਤਾ ਵੀ ਇਹ, ਹੈ ਨਾ? ਤੇ ਅਸ਼ੀਰਵਾਦ ਕਿੱਡਾ ਵੱਡਾ ਦਿੱਤਾ। ਸਾਡੀਆਂ ਮਾਵਾਂ ਜਿਹੜੀਆਂ ਚੱਲ ਠੀਕ ਆ ਅਸ਼ੀਰਵਾਦ ਦਿੰਦੀਆਂ, ਤੂੰ ਵੱਡਾ ਅਫਸਰ ਬਣੇ, ਤੂੰ ਇੰਜੀਨੀਅਰ ਬਣੇ, ਤੂੰ ਡਾਕਟਰ ਬਣੇ, ਕੋਈ ਮੰਤਰੀ ਬਣ ਜਾਵੇ, ਤੂੰ ਆਹ ਕੁਝ ਬਣ ਜਾਵੇ। ਪਰ ਸਤਿਗੁਰ ਕਹਿੰਦੇ, ਸਤਿਗੁਰ ਮਾਤਾ ਕਹਿੰਦੀ ਹੈ ਤੈਨੂੰ ਰੱਬ ਹੀ ਨਾ ਭੁੱਲੇ, ਬਸ ਗੱਲ ਮੁਕਾ, ਇੱਕ ਨਿਮਖ ਵਾਸਤੇ ਵੀ ਨਾ ਭੁੱਲੇ। ਹੁਣ ਜਿਹਨੂੰ ਰੱਬ ਨਹੀਂ ਭੁੱਲਦਾ, ਜੀਵਨ ਬਹੁਤ ਵਧੀਆ ਬਣ ਜਾਂਦਾ ਹੈ। ਇਹ ਬਚਪਨ ਵਿੱਚ ਅਸੀਂ ਇਹ ਸਿਖਾਉਣਾ ਬੱਚਿਆਂ ਨੂੰ। ਸੋ ਆਓ ਸਤਿਗੁਰ ਕੀ ਕਹਿੰਦੇ ਨੇ, ਬਾਲ ਜਵਾਨੀ ਔਰ ਬਿਰਧ ਫੁਨ ਤਿੰਨੇ ਅਵਸਥਾ ਨੇ ਭਾਈ ਜਿਹੜੀਆਂ ਉਹ ਐਸੇ ਤਰ੍ਹਾਂ ਹੀ ਚੱਲਣਗੀਆਂ।
ਤਰਨਾਪੋ ਇਉਂ ਹੀ ਗਇਓ, ਲਿਓ ਜਰਾ ਤਨ ਜੀਤ।
ਜੀਤ।
ਆ ਸਰੀਰ ਵੀ ਜਿੱਤ ਲਿਆ ਉਹਨੇ। ਕਿਹਨੇ? ਬੁਢੇਪੇ ਨੇ। ਜਵਾਨੀ ਕਹਿੰਦੀ ਮੇਰਾ ਨਹੀਂ ਨਹੀਂ, ਕਹਿੰਦੀ ਤੂੰ ਹੁਣ ਤੇਰਾ ਸਮਾਂ ਹੋ ਚੁੱਕਾ ਹੈ। ਬੁਢੇਪਾ ਕਹਿੰਦਾ ਮੈਂ ਆ ਗਿਆ ਹੁਣ। ਫਿਰ ਉਦੋਂ ਬਾਅਦ ਕੀ ਹੋਇਆ? ਸਤਿਗੁਰ ਕਹਿੰਦੇ ਭਾਈ ਕਹੋ ਨਾਨਕ ਭਜ ਹਰਮਨਾ ਔਧ ਜਾਤ ਹੈ ਆ ਤੇਰੀ ਔਧ ਲੰਘਦੀ ਆਂਦੀ ਪਈ ਹੈ, ਤੈਨੂੰ ਜੇ ਬਚਪਨ ਦੇ ਵਿੱਚ ਜਵਾਨੀ ਵਿੱਚ ਵੀ ਸਮਝਾਇਆ, ਤਰਨਾਪੋ ਇਉਂ ਹੀ ਗਇਓ, ਕਹਿੰਦੇ ਕੋਈ ਗੱਲ ਨਹੀਂ, ਇਹ ਜਵਾਨੀ ਚਲੀ ਗਈ ਪਰ ਹੁਣ ਤਾਂ ਜਪ ਲੈ, ਅੱਗੇ ਬੁਢੇਪਾ ਖੜਾ ਹੈ, ਕੋਈ ਗੱਲ ਨਹੀਂ ਜਪ ਲੈ।
ਬੀਤ।
ਪਰ ਬਿਰਧ ਪਇਓ ਸੂਝੈ ਨਹੀਂ, ਬੁਢੇਪਾ ਵੀ ਆ ਗਿਆ ਫੇਰ ਵੀ ਨਹੀਂ ਸੁੱਝਦਾ ਕੁਛ। ਕਹਿੰਦਾ ਕੋਈ ਗੱਲ ਨਹੀਂ ਹੁਣ ਤਾਂ ਅੱਗੇ, ਜਦੋਂ ਹੁਣ ਨਹੀਂ ਜਪਿਆ ਹੁਣ ਤਾਂ ਅੱਗੇ ਹੀ ਜਪਾਂਗੇ, ਕਹਿੰਦਾ ਹੁਣ ਤੱਕ ਨਹੀਂ ਕਰਿਆ ਕੁਝ। ਸਤਿਗੁਰ ਕਹਿੰਦੇ ਤੂੰ ਹੁਣ ਵੀ ਜਪ ਸਕਦਾ ਬੁਢੇਪੇ ਵਿੱਚ ਵੀ। ਬਿਰਧ ਭਇਓ ਸੂਝੈ ਨਹੀਂ ਕਾਲ ਪਹੁੰਚਿਓ ਆਨ। ਫਿਰ ਹੁਣ ਮੌਤ ਵੀ ਅੱਗੇ ਆਉਂਦੀ ਹੈ, ਪਰ ਬੰਦਾ ਨਹੀਂ ਸਮਝਦਾ, ਸਮਝਿਆ ਨਹੀਂ, ਬੁਢੇਪਾ ਵੀ ਗਵਾ ਲਿਆ। ਫਿਰ ਤਿੰਨੇ ਚੀਜ਼ਾਂ ਗਵਾ ਲਈਆਂ, ਫਿਰ ਤਿੰਨੇ ਜਦੋਂ ਗਵਾ ਲਈਆਂ ਭਾਈ ਫਿਰ ਹੁਣ ਪਛਤਾਉਂਦਾ ਹੈ। ਜਦੋਂ ਸਮਾਂ ਜਿਹਾ ਆਉਂਦਾ ਨਾ ਫਿਰ ਵੀ ਮੈਂ ਪਿੱਛੇ ਜੇ ਦੇਖਦਾ ਵੀ ਕੁਝ ਵੀ ਨਹੀਂ ਕੀਤਾ, ਨਾ ਬਚਪਨ 'ਚ ਕੁਝ, ਨਾ ਜਵਾਨੀ 'ਚ ਕੁਝ, ਬੁਢੇਪੇ ਵਿੱਚ ਰੋਂਦਾ। ਫਿਰ ਹੁਣ ਕੀ ਸਤਿਗੁਰ ਕਹਿੰਦੇ ਭਾਈ ਕਰਨਾ ਹੋ ਤੋ ਸੋ ਨਾ ਕੀਓ ਪਰਿਓ ਲੋਭ ਕੈ ਫੰਦ। ਉਦੋਂ ਲੋਭ ਦੇ ਵਿੱਚ ਫਸਿਆ ਰਿਹਾ, ਉਦੋਂ ਕਰਨ ਦਾ ਸਮਾਂ ਨਹੀਂ। ਹੁਣ ਬੁਢੇਪੇ ਵਿੱਚ ਹੁਣ ਕੀ, ਹੁਣ ਕਿਉਂ ਪਛਤਾਉਣਾ? ਮਨ ਮੂਰਖ ਕਾਹੇ ਬਿਲ ਲਾਈਐ, ਪੁਰਬ ਲਿਖੇ ਕਾ ਲਿਖਿਆ ਪਾਈਐ। ਭਾਈ ਹੁਣ ਕਾਹਦੇ ਵਾਸਤੇ ਰੋਣਾ?
ਪਾਈਐ
ਹੁਣ ਤਾਂ ਤੈਨੂੰ ਜਿਹੜਾ ਕੁਝ ਕਰਿਆ ਨਾ ਚੁੱਪ ਕਰਕੇ ਭੋਗ ਲੈ, ਭੋਗ ਲੈ। ਇਸ ਕਰਕੇ ਅਸੀਂ ਬਾਲ, ਜਵਾਨੀ ਔਰ ਬਿਰਧ ਫੁਨ ਤੀਨ ਅਵਸਥਾ, ਇਹ ਤਿੰਨ ਚੀਜ਼ਾਂ ਨੂੰ ਸਾਂਭ ਕੇ ਰੱਖਣਾ। ਬਚਪਨ ਮੇਨ ਹੈ, ਬਸ ਇੱਥੋਂ ਬੀਜ ਵਧੀਆ ਬੀਜਿਆ ਜਾਵੇ ਨਾ ਤੇ ਉਹਦੀ ਸੰਭਾਲ ਥੋੜ੍ਹੀ ਜਿਹੀ ਕੀਤੀ ਜਾਵੇ, ਫਿਰ ਜਵਾਨੀ ਵਿੱਚ ਵੀ ਵਧੀਆ, ਬੁਢੇਪੇ ਵਿੱਚ ਵੀ ਆ, ਫਿਰ ਸੁੱਖ ਹੀ ਸੁੱਖ ਹੈ, ਆਨੰਦ ਹੈ। ਫਿਰ ਇਹੀ ਸਤਿਗੁਰਾਂ ਨੇ ਸਾਨੂੰ ਕਿਹਾ, ਬਾਲ ਜਵਾਨੀ ਅਰ ਬਿਰਧ ਪੁਨ ਤੀਨ ਅਵਸਥਾ ਜਾਨ, ਕਹੋ ਨਾਨਕ ਹਰ ਭਜ ਮਨਾ ਬਿਰਥਾ ਸਭ ਹੀ ਮਾਨ।
ਮਾਨ।
ਬਾਕੀ ਸਭ ਕੁਝ ਬਿਰਥਾ ਹੀ ਹੈ, ਨਾਸਵਾਨੀਆਂ ਜਿਹਦੇ ਤੋਂ ਜੁੜਿਆ ਹੋਇਆ। ਸੋ ਆਓ ਇੱਥੇ ਵਿਚਾਰ ਜਿਹੜੀ ਹੈ ਜਿੰਨੀ ਕੁ ਸਤਿਗੁਰਾਂ ਨੇ ਮੱਤ ਬੁੱਧੀ ਬਖਸ਼ਿਸ਼ ਕੀਤੀ ਆਪਾਂ ਕੀਤੀ ਹੈ, ਵਿਚਾਰਾਂ ਤਾਂ ਬਹੁਤ ਲੰਮੀਆਂ ਨੇ। ਆਓ ਇੱਥੇ ਸਮਾਪਤੀ, ਬਾਕੀ ਵਿਚਾਰ ਅਗਲੇ ਸ਼ਲੋਕ ਦੀ ਕੱਲ੍ਹ ਦੇ ਸਮੇਂ ਵਿੱਚ ਕਰਾਂਗੇ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਸਮੇਂ ਸਿਰ ਪਹੁੰਚ ਕੇ ਲਾਹਾ ਲਿਆ ਕਰੋ। ਆਸਾ ਕੀ ਵਾਰ ਦੇ ਕੀਰਤਨ ਵੀ ਹੁੰਦੇ ਆ, ਉਪਰੰਤ ਸ਼ਬਦ ਦੀ ਹਾਜ਼ਰੀ ਵੀ ਭਰੀ ਜਾਂਦੀ ਹੈ ਤੇ ਉਪਰੰਤ ਪਰ ਆਪਣੀ ਜੋ ਵਿਚਾਰ ਚੱਲਦੀ ਪਈ ਹੈ 15-20 ਮਿੰਟ ਜਿੰਨੇ ਵੀ ਬਾਕੀ ਹੁੰਦੇ ਆ ਆਪਾਂ ਫਿਰ ਇਹ ਕਥਾ ਤੇ ਲਾਉਂਦੇ ਹਾਂ। ਸਤਿਗੁਰ ਕਿਰਪਾ ਕਰਨ, ਇਸੇ ਤਰ੍ਹਾਂ ਆਪਾਂ ਗੁਰੂ ਦੇ ਲੜ ਲੱਗੇ ਰਹੀਏ, ਫਿਰ ਅਸੀਂ ਲੋਕ ਸੁਖੀ ਪਰਲੋਕ ਸੇਲੇ, ਨਾਨਕ ਹਰ ਪ੍ਰਭ ਆਪੇ ਮੇਲੇ।